ਮੋਰਚੇ ਕਾਇਮ ਕਰੋ ਤੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜੰਗ ਲੜਦੇ ਹਾਂ। ਪਰ ਜਦੋਂ ਕਿਲ੍ਹੇ ਦੇ ਅੰਦਰੋਂ ਜੰਗ ਲੜਨਾ ਹੋਵੇ ਨਾ, ਉਦੋਂ ਅੰਦਰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਬੰਦੂਕਾਂ ਦਾ ਬਰੂਦ, ਬਹੁਤ ਸਾਰੇ ਤੀਰ, ਪਰ ਇੰਨੇ ਉਸ ਵੇਲੇ ਸਾਧਨ ਨਹੀਂ ਸਨ। ਜਿੰਨਾ ਕੁ ਘੋੜਿਆਂ ਦੀਆਂ ਕਾਠੀਆਂ ਨਾਲ ਝੋਲਿਆਂ 'ਚ ਬੱਧਾ ਬਰੂਦ ਸੀ, ਉਹ ਸਾਰਾ ਸਿੰਘਾਂ ਨੇ ਲਿਆ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਮੋਰਚੇ ਕਾਇਮ ਕੀਤੇ ਨੇ ਤੇ ਜੰਗ ਹੋਣ ਲੱਗਾ। ਹੁਣ ਅੰਦਰ ਚਾਲੀ ਨੇ, ਬਾਹਰ ਦਸ ਲੱਖ ਹੈ, ਪਰ ਉਸ ਦਸ ਲੱਖ ਨੂੰ ਨਹੀਂ ਪਤਾ ਵੀ ਅੰਦਰ ਚਾਲੀ ਨੇ। ਉਹਨਾਂ ਨੂੰ ਇੰਜ ਲੱਗਦਾ ਸੀ ਵੀ ਅੰਦਰ ਸੈਨਾ ਕੋਈ ਵੱਡੀ ਹੈ, ਜਿੰਨੀ ਬਹਾਦਰੀ ਨਾਲ ਸਿੰਘ ਲੜ ਰਹੇ ਸਨ। ਹੁਣ ਜਦੋਂ ਅੰਦਰੋਂ ਜੰਗ ਸ਼ੁਰੂ ਹੋਇਆ, ਪਰ ਬਹੁਤ ਸਮਾਂ ਅੰਦਰੋਂ ਨਹੀਂ ਲੜਿਆ ਜਾ ਸਕਿਆ, ਕਿਉਂਕਿ ਕੇਵਲ ਸਿੰਘਾਂ ਦੇ ਕੋਲ ਇੱਕ ਖੱਚਰ ਭਰੀ ਤੀਰਾਂ ਦੀ ਸੀ, ਬਾਕੀ ਕੋਈ ਸਾਧਨ ਨਹੀਂ ਸਨ। ਕੁਝ ਕੁ ਸਮੇਂ ਬਾਅਦ ਸਤਿਗੁਰੂ ਜੀ ਨੂੰ ਪਿਆਰੇ ਭਾਈ ਦਇਆ ਸਿੰਘ ਕਹਿੰਦੇ, ਪਾਤਸ਼ਾਹ ਹੁਣ ਅੰਦਰੋਂ ਜੰਗ ਬਹੁਤਾ ਚਿਰ ਨਹੀਂ ਹੋਵੇਗਾ। ਸਤਿਗੁਰੂ ਅਗਲੀ ਨੀਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਗਲੀ ਨੀਤੀ ਇਹ ਹੈ ਕਿ ਪੰਜ ਪੰਜ ਸਿੰਘਾਂ ਦੇ ਜਥੇ ਬਣਨਗੇ, ਦਰਵਾਜ਼ਾ ਖੁੱਲ੍ਹੇਗਾ ਤੇ ਸਿੰਘ ਬਾਹਰ ਜਾ ਕੇ ਲੜਿਆ ਕਰਨਗੇ, ਜਦੋਂ ਉਹ ਸ਼ਹੀਦ ਹੋ ਜਾਣਗੇ ਤੇ ਫਿਰ ਅਗਲਾ ਜਥਾ ਜਾਏਗਾ। ਹੁਣ ਇੱਥੇ ਥੋੜ੍ਹਾ ਜਿਹਾ ਧਿਆਨ ਦਿਓ ਜੇ, ਸ਼ਹੀਦ ਹੋਣਾ ਜਦੋਂ ਪਤਾ ਹੋਵੇ ਨਾ ਵੀ ਸ਼ਹੀਦ ਹੋਵਾਂਗੇ, ਉਦੋਂ ਜੰਗ ਲੜਨ ਵਾਲੇ ਕੋਈ ਆਮ ਨਹੀਂ ਹੁੰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਮੰਨ ਕੇ ਪਹਿਲਾ ਜਥਾ ਚੱਲਿਆ, ਜਿਹਦੀ ਅਗਵਾਈ ਪਿਆਰੇ ਭਾਈ ਸਾਹਿਬ ਸਿੰਘ ਜੀ ਕਰਦੇ ਸਨ। ਔਰ ਪਿਆਰੇ ਭਾਈ ਸਾਹਿਬ ਸਿੰਘ ਦੇ ਵਿੱਚ ਇੱਕ ਬਹੁਤ ਵੱਡੀ ਕਲਾ ਸੀ ਵੀ ਉਹ ਬੰਦੂਕ ਚਲਾਉਣ ਵਿੱਚ ਬੜੇ ਮਾਹਰ ਸਨ। ਘੋੜੇ ਨੂੰ ਦੜਾਉਂਦਿਆਂ ਹੋਇਆਂ ਆਪਣਾ ਨਿਸ਼ਾਨਾ ਸੇਧ ਜਾਂਦੇ ਸੀ। ਪੰਜ ਸਿੰਘਾਂ ਦੇ ਸਮੇਤ ਪਿਆਰੇ ਭਾਈ ਦਇਆ ਸਿੰਘ ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲਦੇ ਨੇ। ਬੜੀ ਬਹਾਦਰੀ ਦੇ ਨਾਲ ਜੂਝਦੇ ਹੋਏ ਅਖੀਰ ਹਜ਼ਾਰਾਂ ਨੂੰ ਮਾਰਦੇ, ਲੱਖਾਂ ਦਾ ਮੁਕਾਬਲਾ ਕਰਦੇ, ਪੰਜਾਂ ਸਿੰਘਾਂ ਸਹਿਤ ਸ਼ਹੀਦ ਹੋ ਜਾਂਦੇ। ਦੂਸਰਾ ਜਥਾ ਜਾਂਦਾ ਹੈ, ਤੀਸਰਾ ਜਥਾ ਜਾਂਦਾ ਹੈ। ਜਦੋਂ ਤਿੰਨ ਜਥੇ ਰਵਾਨਾ ਹੋ ਗਏ ਨਾ, ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਆ ਜਾਂਦੇ ਨੇ। ਆਪਣੇ ਪਿਤਾ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਦੇ ਨੇ, ਪਿਤਾ ਜੀ ਹੁਣ ਜਿਹੜਾ ਜਥਾ ਜੰਗ ਦੇ ਮੈਦਾਨ ਵਿੱਚ ਜਾਵੇਗਾ ਇਹ ਮੈਂ ਲੈ ਕੇ ਜਾਵਾਂਗਾ। ਜਦੋਂ ਬਾਬਾ ਅਜੀਤ ਸਿੰਘ ਨੇ ਕਿਹਾ ਨਾ, ਸਤਿਗੁਰੂ ਜੀ ਹੁਣ ਜਥਾ ਮੈਂ ਲੈ ਕੇ ਜਾਵਾਂਗਾ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਪੰਥ ਦੀ ਝੋਲੀ ਇੱਕ ਬੜੀ ਵੱਡੀ ਬਖਸ਼ਿਸ਼ ਪਾਈ।
ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠੇ ਨੇ, ਆਪਣੇ ਪੁੱਤਰ ਨੂੰ ਗਲ ਵਕੜੀ 'ਚ ਲੈ ਕੇ ਮਸਤਕ ਚੁੰਮਿਆ, ਇੱਕ ਵਰ ਦਿੱਤਾ ਸਮੁੱਚੇ ਖਾਲਸੇ ਨੂੰ। ਸਤਿਗੁਰੂ ਕਹਿੰਦੇ ਨੇ, ਅਜੀਤ ਸਿੰਘ ਜੀ, ਅੱਜ ਤੁਸੀਂ ਬਿਨਾਂ ਆਵਾਜ਼ ਮਾਰਿਆਂ ਆਏ ਹੋ, ਜਦੋਂ ਵੀ ਪੰਥ ਨੂੰ ਲੋੜ ਪਵੇਗੀ ਤੁਹਾਡੀ ਉਮਰ ਦੇ ਨੌਜਵਾਨ ਬਿਨਾਂ ਆਵਾਜ਼ ਮਾਰਿਆਂ ਆਇਆ ਕਰਨਗੇ, ਆਵਾਜ਼ ਨਹੀਂ ਮਾਰਨੀ ਪਵੇਗੀ। ਔਰ ਇਹਦਾ ਸਬੂਤ ਆਪਾਂ ਵੇਖਦੇ ਵੀ ਹਾਂ, ਜਿੱਥੇ ਅੱਜ ਕਿਸੇ ਪਾਸੇ ਵੀ ਪੰਥ ਤੇ ਕੋਈ ਮੁਸੀਬਤ ਆਵੇ, ਕੋਈ ਲੋੜ ਪਵੇ, ਸਾਡੇ ਅਠਾਰਾਂ ਵੀਹਾਂ ਸਾਲਾਂ ਦੇ ਨੌਜਵਾਨ ਛਾਲਾਂ ਮਾਰਦੇ ਹੋਏ ਅੱਗੇ ਆਉਂਦੇ ਨੇ। ਔਰ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ। ਉੱਥੇ ਬਾਬਾ ਅਜੀਤ ਸਿੰਘ ਪੰਜ ਸਿੰਘਾਂ ਸਮੇਤ ਬਾਹਰ ਜਾਂਦੇ ਨੇ। ਬਾਬਾ ਅਜੀਤ ਸਿੰਘ ਇੱਕ ਬੜੇ ਬਲੀ ਬਹਾਦਰ ਯੋਧੇ ਸਨ। ਉਮਰ ਭਾਵੇਂ ਅਠਾਰਾਂ ਉੱਨੀਆਂ ਸਾਲਾਂ ਦੀ ਸੀ, ਪਰ ਬਲਵਾਨ ਬੜੇ ਸਨ, ਬਾਹਾਂ 'ਚ ਬਲ ਬੜਾ ਸੀ। ਜਿੰਨੇ ਕੁ ਭੱਥੇ 'ਚ ਤੀਰ ਸਨ ਬਾਬਾ ਅਜੀਤ ਸਿੰਘ ਨੇ ਚਲਾਏ। ਜਦੋਂ ਭੱਥੇ ਦੇ ਤੀਰ ਮੁੱਕ ਗਏ ਨੇ ਤੇ ਫਿਰ ਬਾਬਾ ਅਜੀਤ ਸਿੰਘ ਬਰਛੇ ਨਾਲ ਜੰਗ ਕਰਦੇ ਨੇ। ਅਖੀਰ ਬਰਛਾ ਇੱਕ ਵੱਡੇ ਭਾਰੀ ਦੇਹੀ ਦੇ ਪਠਾਣ ਨੂੰ ਮਾਰਿਆ, ਜਦੋਂ ਪਿਛਾਂ ਖਿੱਚਿਆ ਤੇ ਬਰਛਾ ਵੀ ਟੁੱਟ ਗਿਆ। ਫਿਰ ਬਾਬਾ ਅਜੀਤ ਸਿੰਘ ਜੀ ਨੇ ਆਪਣੀ ਤਲਵਾਰ ਧੂਈ ਹੈ, ਉਸ ਦੇ ਨਾਲ ਹਜ਼ਾਰਾਂ ਦਾ ਘਾਣ ਕੀਤਾ ਹੈ। ਅਖੀਰ ਲੋਹੇ ਨਾਲ ਲੋਹਾ ਵੱਜਦਿਆਂ ਤਲਵਾਰ ਵੀ ਟੁੱਟ ਜਾਂਦੀ ਹੈ। ਇੰਨੇ ਕੁ ਚਿਰ ਨੂੰ ਬਾਬਾ ਅਜੀਤ ਸਿੰਘ ਜੀ ਦੇ ਸਰੀਰ